ਮੈਨੂੰ ਨੇੜ ਦਾ ਮੁੱਦਾ ਪੰਜਾਬ ਦੇ ਵਿੱਚ ਕਿਸਾਨੀ, ਖੇਤ ਮਜ਼ਦੂਰੀ, ਪੰਜਾਬ ਦੇ ਦਰਿਆਈ ਪਾਣੀ ਤੇ ਇਨਸਾਫ ਪਸੰਦੀ ਦਾ ਰਾਜ। ਅੱਜ ਜੋ ਕੁਝ ਮੇਰੇ ਨਾਲ ਹੋਇਆ, ਇਹ ਕੋਈ ਮੁੱਦੇ ਥੋੜ੍ਹੋ ਹੈਗੇ ਆ ਕਿ ਤੁਹਾਨੂੰ ਜੇ ਅਗਲੇ ਪਾਸੋਂ ਕੋਈ ਬੰਦਾ ਗੱਲ ਕਰਦਾ, ਤੁਸੀਂ ਗੱਲ ਦਾ ਜਵਾਬ ਦੇਣ ਦੀ ਬਜਾਏ ਉਹਦੇ ਤੇ ਇਦਾਂ ਦੇ ਸੰਗੀਨ ਮੁਕੱਦਮੇ, ਡੇਂਜਰਸ, ਜਿਹਦੇ ਨਾਲ ਮੇਰੀ ਜ਼ਿੰਦਗੀ ਤਬਾਹ ਹੋ ਸਕਦੀ ਸੀਗੀ, ਮੈਨੂੰ ਫੜ ਕੇ ਅੰਦਰ ਦੇ ਦਿੱਤਾ। ਚਾਰ ਮਹੀਨੇ ਮੈਨੂੰ ਅੰਦਰ ਜੇਲ੍ਹ 'ਚ ਰੱਖਿਆ ਗਿਆ, ਬਿਲਕੁਲ ਬਿਲਕੁਲ ਬਿਨਾਂ ਵਜ੍ਹਾ ਤੋਂ। ਔਰ ਜਿੱਦਣ ਮੇਰੀ ਜ਼ਮਾਨਤ ਹੁੰਦੀ ਆ ਚਾਰ ਜਨਵਰੀ ਨੂੰ, ਇੱਕ ਝੂਠੀ ਸ਼ਿਕਾਇਤ ਲੈ ਕੇ ਇੱਕ ਹੋਰ ਪਰਚਾ ਦਰਜ ਕੀਤਾ ਗਿਆ, ਜਿਹੜਾ ਕਿ ਬਿਲਕੁਲ ਮਨਘੜਤ ਆ। ਵਾਹਿਗੁਰੂ ਦਿਨ ਜ਼ਰੂਰ ਲੈ ਕੇ ਮੈਂ ਉਸ ਦੀ ਪੂਰੀ ਇੱਕ ਨਿਰਪੱਖ ਜਾਂਚ ਆਪ ਮੰਗਣ ਜਾ ਰਿਹਾ, ਹਾਈ ਕੋਰਟ, ਸੁਪਰੀਮ ਕੋਰਟ ਜਾਊਂਗਾ ਕਿ ਮੇਰੀ ਕਿਰਪਾ ਕਰਕੇ ਇਹਨਾਂ ਪਰਚਿਆਂ ਦੀ ਇੱਕ ਸੀਬੀਆਈ ਦੀ ਜਾਂਚ ਲਾਈ ਜਾਵੇ, ਇਹ ਕਿਸੇ ਵੀ ਫੇਅਰ ਏਜੰਸੀ ਦੀ ਜਾਂਚ, ਸਾਰੇ ਝੂਠੇ ਜਿਹੜੇ ਪ- ਇਹ ਪਰਚੇ ਜਿਹੜੇ ਨੇ ਝੂਠੇ ਪਾਏ ਜਾਣਗੇ, ਕਿਉਂਕਿ ਮੈਂ ਗਲਤ ਕੋਈ ਕੰਮ ਨਹੀਂ ਕੀਤਾ। ਨਾ ਅਸੀਂ, ਮੇਰਾ ਤਾਂ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਦਾ ਜ਼ਿਕਰ ਕੀਤਾ ਵਾ, ਉਹ ਤਾਂ ਸਾਰੀ ਉਮਰ ਉਹਨਾਂ ਨੇ ਇਦਾਂ ਹੀ ਪੰਜਾਬ ਦੇ ਵਾਸਤੇ ਵੱਡੀਆਂ ਲੰਬੇ ਅ, ਜਿਹੜੇ ਜਦੋਜਹਿਦ ਕਰਦੇ ਰਹੇ, ਜਿਹੜੇ ਮੋਰਚੇ ਲੱਗਦੇ ਰਹੇ ਉਸ ਵਕਤ ਦੇ ਅਕਾਲੀ ਦਲ ਵੱਲੋਂ, ਜੇਲ੍ਹਾਂ ਕੱਟੀਆਂ ਨੇ। ਔਰ ਜਿੱਦਾਂ ਗੱਲ ਤੁਸੀਂ ਕੀਤੀ ਦੂਰ ਦਰਾਡੇ ਦੀਆਂ ਜੇਲ੍ਹਾਂ, ਅ, ਮੈਂ ਤਾਂ ਆਪ ਖੜਾ ਇੱਥੇ, ਮੇਰਾ ਬੇਟਾ ਪਿੱਛੇ, ਅ, ਮੈਂ ਜਦੋਂ ਪਾਪਾ ਜੀ ਨੂੰ ਰੱਖਿਆ ਸੀਗਾ ਅਗਰਤਲਾ ਤ੍ਰਿਪੁਰਾ ਦੀ ਜੇਲ੍ਹ 'ਚ, ਤਿੰਨ ਅ, ਪੂਰੇ ਇੱਕ ਸਾਲ ਦੀ ਡਿਟੈਂਸ਼ਨ ਸੀਗੀ। ਮੈਂ ਉਹਨਾਂ ਨੂੰ ਉੱਥੇ ਜਾ ਕੇ ਅ, ਤ੍ਰਿਪੁਰਾ ਜਾ ਕੇ ਮਿਲਦਾ ਮਿਲਣ ਜਾਂਦਾ ਰਿਹਾ, ਹਜ਼ਾਰੀਬਾਗ ਬਿਹਾਰ 'ਚ, ਕਿਉਂਜਰ ਉੜੀਸਾ 'ਚ, ਫਤਿਹਪੁਰ ਸਿਕਰੀ ਯੂਪੀ 'ਚ, ਤਿਹਾੜ ਦੀ ਜੇਲ੍ਹ ਦਿੱਲੀ 'ਚ, ਅੰਬਾਲੇ ਦੀ ਜੇਲ੍ਹ, ਬੁੜੈਲ ਦੀ ਜੇਲ੍ਹ, ਪੰਜਾਬ ਦੀਆਂ ਕੋਈ ਜੇਲ੍ਹ ਨਹੀਂ ਜਿਹੜੀ ਉੱਨੀ ਮਹੀਨੇ ਦੇ ਕੱਟੇ ਹੋਣ। ਕੱਲੇ ਟੌਹੜਾ ਸਾਹਿਬ ਦੇ ਨਾਲ ਮੀਸਾ ਦੇ ਤਹਿਤ, Maintenance of Internal Security Act, ਜਿਹੜਾ ਫਿਰੋਜ਼ਪੁਰ ਦੀ ਜੇਲ੍ਹ ਉਹਨਾਂ ਨੇ ਕੱਟੀ ਸੀ। ਮੈਂ ਏਦਾਂ ਛੋਟਾ ਜਿਹਾ ਹੀ ਸੀਗਾ ਤੇ ਆ ਕਾਵਾਂ ਦਾ ਪੱਤਣ ਪੁਲ ਕਹਿੰਦੇ ਸੀ, ਜਿੱਥੇ ਅ, ਰੇਲ ਗੱਡੀ ਤੇ ਇਕੱਠੀ ਸੜਕ ਇੱਕੋ ਹੁੰਦਾ ਸੀ। ਹੁਣ ਤਾਂ ਚਲੋ ਨਵਾਂ ਪੁਲ ਬਣ ਗਿਆ। ਛੇ ਵਜੇ ਤੋਂ ਪਹਿਲਾਂ ਪਹਿਲਾਂ ਮੁੜ ਆਇਓ, ਨਹੀਂ ਤਾਂ ਪੁਲ ਜਿਹੜਾ ਫਾਟਕ ਜਿਹੜਾ ਸੀ ਬੰਦ ਹੋ ਜਾਂਦਾ ਸੀਗਾ। ਸੋ ਅਸੀਂ ਤਾਂ ਲੜਨ ਭਿੜਨ ਵਾਲੇ ਤੇ ਪੰਜਾਬ ਲਈ ਖੜਨ ਵਾਲੇ ਬੰਦੇ ਯਾਰ, ਅਸੀਂ ਕੋਈ ਡਰੱਗਸ ਦਾ ਕੰਮ ਕਰ ਸਕਦੇ ਹਾਂ ਸਾਰੀ ਜ਼ਿੰਦਗੀ ਜਿੱਦਾਂ ਦਾ ਗਲਤ ਕੋਈ ਝੂਠ ਇਦਾਂ ਦਾ? ਔਰ ਮੈਂ ਤਾਂ ਸਭ ਤੋਂ ਵੱਡਾ ਵਿਰੋਧੀ ਹਾਂ ਨਸ਼ੇ ਦੇ ਅਹ, ਸਿਲਸਿਲੇ 'ਚ, ਜਿਹੜਾ ਜੋ ਮੇਰੇ ਤੇ ਹੁਣ ਮੇਰਾ ਨਾਮ ਕਈ ਵਾਰੀ ਜੋੜੀ ਜਾਂਦੇ ਜੀ, ਆਖੇ ਜੀ ਇਹ ਲਾਰੈਂਸ ਬਿਸ਼ਨੋਈ ਦੇ ਨਾਲ ਤੇ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਤਾਲੁਕਾਤ ਹੈ। ਤੇ ਮੈਂ ਤਾਂ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਸਭ ਤੋਂ ਜ਼ਿਆਦਾ ਆਵਾਜ਼ ਮੈਂ ਉਠਾਈ ਉਹਨਾਂ ਦੇ ਖਿਲਾਫ, ਇਸ ਤਰ੍ਹਾਂ ਦੇ ਗੈਂਗਸਟਰਸ ਦੇ ਖਿਲਾਫ। ਜੇਲ੍ਹਾਂ 'ਚੋਂ ਇੰਟਰਵਿਊ ਦਿੰਦੇ ਸੀ, ਮੈਂ ਮੰਗ ਕੀਤੀ ਕਿ ਪਤਾ ਕਰਾ ਕੇ ਤੇ ਪਰਚੇ ਦਰਜ ਕੀਤੇ ਜਾਣ। ਉਹਨਾਂ ਦੇ ਨਾਲ ਹੀ ਮੇਰਾ ਨਾਮ ਜੋੜ ਕੇ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਿਹੜੀ ਹੈ ਉਹ। ਇਹ ਸਾਰੀਆਂ ਗੱਲਾਂ ਤਾਈਓ ਅਹ, ਹੋਣਗੀਆਂ ਜਦੋਂ ਇੱਥੇ ਕੋਈ ਨਿਰਪੱਖ ਜਾਂਚ ਇਹਨਾਂ ਸਾਰੀਆਂ ਗੱਲਾਂ ਦੀ ਹੋਵੇਗੀ। ਔਰ ਮੈਂ ਵਚਨਬੱਧ ਹਾਂ, ਇਹ ਇਕੱਲਾ ਮੇਰੇ ਵਾਸਤੇ ਨਹੀਂ ਹੈਗਾ ਗੱਲ, ਮੈਂ ਤਾਂ ਚਲੋ ਜੋ ਹੋਇਆ ਮੈਂ ਝੱਲਿਆ ਵਾ, ਪਰ ਇਹ ਪਰ ਹੋਰ ਕਿਸੇ ਦੇ ਨਾਲ ਪੰਜਾਬ ਦੇ ਵਿੱਚ ਧੱਕਾ ਨਾ ਹੋਵੇ, ਇਸ ਕਰਕੇ ਅਸੀਂ ਜਿਹੜਾ ਇੱਕ ਕੱਲ ਨੂੰ ਇੱਕ ਆਪਾਂ ਇਕੱਠ ਵੀ ਰੱਖਿਆ। ਤੁਹਾਨੂੰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਕੱਲ ਨੂੰ ਉਹ ਸਾਡੇ ਇਕੱਠ ਵਿੱਚ ਵੀ ਜ਼ਰੂਰ ਆਏ, ਮੈਂ ਤੁਹਾਡਾ ਸਤਿਕਾਰ ਕਰੂੰਗਾ। ਤੁਸੀਂ ਕਿਸਾਨ ਤਾਂ ਹੈਗੇ ਹੀ ਹੈਗੇ ਆ, ਜਥੇਬੰਦੀਆਂ ਨਾਲ ਕਨੈਕਟਡ ਹੀ ਆ, ਪਰ ਪੰਜਾਬ ਦੇ ਇੱਕ ਇਨਸਾਫ ਪਸੰਦ ਤੁਸੀਂ ਬਸ਼ਿੰਦੇ ਵੀ ਹੋ। ਸੋ ਤੁਹਾਨੂੰ ਉਸ ਨਾਤੇ ਵੀ ਮੈਂ ਆਪਣੀ ਰਾਮਗੜ੍ਹ ਦੀ ਦਾਣਾ ਮੰਡੀ 'ਚ ਜਿਹੜਾ ਇਕੱਠ ਕਰ ਰਹੇ ਹਾਂ ਅਸੀਂ ਕੱਲ ਸਵੇਰੇ ਗਿਆਰਾਂ ਵਜੇ, ਤੁਹਾਨੂੰ ਬੇਨਤੀ ਕਰੂੰਗਾ ਉੱਥੇ ਵੀ ਤੁਸੀਂ ਸਾਰਿਆਂ ਨੇ ਪਹੁੰਚਣਾ ਤਾਂ ਕਿ ਆਪਾਂ ਇਨਸਾਫ ਦੀ ਲੜਾਈ ਅੱਗੇ ਲਿਜਾ ਸਕੀਏ। ਇਹ ਜਿਹੜੀ ਬਦਲਾਖੋਰੀ ਦੀ ਇੱਕ ਰਾਜਨੀਤੀ ਪੰਜਾਬ ਵਿੱਚ ਚੱਲੀ ਹੈ, ਇਹਨੂੰ ਠੱਲ ਪਾਈ ਜਾ ਸਕੇ। ਇਹ ਇਹ ਕੋਈ ਏਜੰਡਾ ਨਹੀਂਗਾ। ਏਜੰਡਾ ਆਹ ਵਾ ਜਿਹੜਾ ਮੈਂ ਕਹਿ ਰਿਹਾ ਕਿ ਆਪਾਂ ਨੂੰ ਇੱਕ ਕਾਨੂੰਨ ਚਾਹੀਦਾ ਵਾ, ਸਾਡੇ ਕਿਸਾਨਾਂ ਨੂੰ ਐਮਐਸਪੀ ਚਾਹੀਦੀ ਆ, ਸਾਡੇ ਬੱਚਿਆਂ ਨੂੰ ਨੌਕਰੀਆਂ ਚਾਹੀਦੀਆਂ ਨੇ, ਸਾਡੀ ਅੱਛੀ ਤਾਲੀਮ ਹੋਣੀ ਚਾਹੀਦੀ ਆ, ਸਾਡੇ ਅੱਛੇ ਹੈਲਥ ਕੇਅਰ ਦਾ ਜਿਹੜਾ ਸਿਸਟਮ ਆ ਜਿਹੜਾ ਢਹਿ ਢੇਰੀ ਹੋ ਰਿਹਾ, ਇਹ ਚੀਜ਼ਾਂ ਮੁੱਦੇ ਜਿਹੜੇ ਪੰਜਾਬ ਦੇ ਨੇ, ਉਹ ਉਹਨਾਂ ਵਾਸਤੇ ਆਪਾਂ ਸਾਰਿਆਂ ਨੇ ਜਦੋਜਹਿਦ ਕਰਨੀ ਆ। ਔਰ ਚਾਹੇ ਗਵਰਨਮੈਂਟਾਂ ਨੇ ਮੈਨੂੰ ਕੋਸ਼ਿਸ਼ ਕੀਤੀ ਹੈ ਕਿ ਇਹਨੂੰ ਡਰਾਓ ਧਮਕਾਓ, ਲੇਕਿਨ ਮੈਂ ਆ ਤੁਹਾਡੀ ਕਚਹਿਰੀ 'ਚ ਖੜ ਕੇ ਇਹੀ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਜਿਹੜਾ ਪੁਰਾਣਾ ਵਿਰਸਾ ਨਾ, ਸਾਡੇ ਗੁਰੂ ਸਾਹਿਬਾਨ ਤੋਂ ਲੈ ਕੇ ਸਾਡੇ ਪੁਰਖਿਆਂ ਤੋਂ ਲੈ ਕੇ, ਪੰਜਾਬੀ ਜਿਹੜੇ ਨੇ ਨਾ ਹਮੇਸ਼ਾ ਜ਼ੁਲਮ ਦੇ ਖਿਲਾਫ ਖੜੇ ਹੁੰਦੇ ਨੇ। ਪੰਜਾਬ ਪੰਜਾਬ ਦੇ ਬਹਾਦਰ ਲੋਕਾਂ ਨੇ ਕਦੀ ਕਿਸੇ ਜ਼ਾਲਮ ਦਾ ਸਾਥ ਨਹੀਂ ਉਹ ਦਿੱਤਾ, ਇਹ ਯਾਦ ਰੱਖਿਆ ਜਾਵੇ। ਚਾਹੇ ਉਹ ਜ਼ਕਰੀਆ ਖਾਨ ਹੋਵੇ, ਚਾਹੇ ਉਹ ਨਾਦਰ ਸ਼ਾਹ ਹੋਵੇ, ਚਾਹੇ ਉਹ ਅਬਦਾਲੀ ਹੋਵੇ, ਤੇ ਚਾਹੇ ਉਹ ਦੁਰਾਨੀ ਹੋਵੇ, ਤੇ ਚਾਹੇ ਹੋਣ ਮੁਗਲ, ਤੇ ਚਾਹੇ ਹੋਣ ਬਾਅਦ ਚ ਅੰਗਰੇਜ਼, ਸਭ ਦਾ ਵਿਰੋਧ ਕੱਲੇ ਸਾਰੇ ਦੇਸ਼ ਵਿੱਚੋਂ ਉੱਠ ਕੇ ਉਹਨਾਂ ਦੇ ਘੋੜਿਆਂ ਨੂੰ ਲਗਾਮਾਂ ਫੜ ਕੇ ਜਿਹੜੀਆਂ ਔਰਤਾਂ ਚੱਕ ਕੇ ਲਿਆਉਂਦੇ ਸੀ ਤੇ ਕਾਬੁਲ ਤੇ ਕੰਧਾਰ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਦੀਆਂ ਵੇਚਦੇ ਸੀ ਜਾ ਕੇ, ਉਹ ਤੁਹਾਡੇ ਪੁਰਖਿਆਂ ਨੇ ਲਿਆ ਕੇ ਉਹਨਾਂ ਔਰਤਾਂ ਨੂੰ ਮਹਿਫੂਜ਼ ਕਰਕੇ ਉਹਨਾਂ ਦੇ ਘਰਾਂ ਵਿੱਚ ਛੱਡ ਕੇ ਆਏ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਇਹ ਪੰਜਾਬ ਹੈ। ਉਮੀਦ ਕਰਦਾ ਕਿ ਸਰਕਾਰ ਇਹਨਾਂ ਗੱਲਾਂ ਤੋਂ ਸਬਕ ਸਿੱਖੇਗੀ ਔਰ ਇਹ ਜਿਹੜਾ ਨਵਾਂ ਟ੍ਰੈਂਡ ਚੱਲ ਗਿਆ ਕਿ ਇੱਕ ਦੂਜੇ ਨੂੰ ਮਤਲਬ ਸਰਕਾਰ ਦਾ ਤੰਤਰ ਵਰਤ ਕੇ ਤੇ ਦਹਿਸ਼ਤ ਪਾ ਕੇ ਝੂਠੇ ਮੁਕੱਦਮਿਆਂ 'ਚ ਅੰਦਰ ਕੀਤਾ ਜਾਊਗਾ, ਇਹ ਬੰਦ ਕਰਨਗੇ ਤੇ ਪੰਜਾਬ ਦੇ ਜਿਹੜੇ ਅਸਲ ਇਸ਼ੂਜ਼ ਨੇ, ਇਸ਼ੂ ਬੇਸਡ ਪੋਲਿਟਿਕਸ ਦੇ ਉੱਤੇ ਉਹਨੂੰ ਦੁਬਾਰਾ ਏਜੰਡੇ ਨੂੰ ਲਿਆ ਕੇ ਤੇ ਕਿਸਾਨੀ ਦਾ ਖਾਸ ਤੌਰ ਤੇ ਤੇ ਗਰੀਬਾਂ ਖੇਤ ਮਜ਼ਦੂਰਾਂ ਦਾ ਅਤੇ ਆਪਣੇ ਵਪਾਰੀਆਂ ਦਾ ਤੇ ਇਹ ਸਾਰਾ ਜਿਹੜਾ ਇਹਦੇ ਤੇ ਫੋਕਸ ਕੀਤਾ ਜਾਵੇ। ਮੈਂ ਅਖੀਰਲੀ ਗੱਲ ਕਹਿਣ ਲੱਗਾ ਕਿ ਪੰਜਾਬ ਜਿਹੜਾ ਨਾ ਇਹ ਲੈਂਡ ਲੌਕਡ ਸਟੇਟ ਆ, ਸਾਡੇ ਕੋਲ ਕੋਈ ਬੰਦਰਗਾਹ ਨਹੀਂ ਗੀ। ਆ ਜਿੰਨੀਆਂ ਸਟੇਟਾਂ ਤਰੱਕੀ ਕਰ ਰਹੀਆਂ ਤੁਸੀਂ ਦੇਖੋਗੇ ਗੁਜਰਾਤ, ਮਹਾਰਾਸ਼ਟਰ, ਇਹ ਸਾਰੀਆਂ ਸਮੁੰਦਰ ਦੇ ਕੰਢਿਆਂ ਦੇ ਉੱਤੇ ਹੈਗੀ ਆ, ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਕੋਲ ਵਪਾਰ ਆਉਂਦਾ ਜਾਂਦਾ ਵਾ। ਸਾਡੇ ਕੋਲ ਤਾਂ ਉਹ ਵੀ ਨਹੀਂਗਾ ਯਾਰ, ਸਾਡੇ ਕੋਲ ਸਿਰਫ ਧਰਤੀ ਥੱਲੜਾ ਪਾਣੀ ਸੀਗਾ, ਉਹ ਆਪਾਂ ਝੋਨੇ ਵਾਲੇ ਪਾਸੇ ਨੂੰ ਸਾਰਾ ਕਰਤਾ। ਚੌਦਾਂ ਲੱਖ ਟਿਊਬਵੈੱਲ ਤੁਹਾਨੂੰ ਜ਼ਿਕਰ ਕੀਤਾ ਵਾ। ਇੱਕ ਹੱਲ ਹੈ ਪੰਜਾਬ ਦਾ, ਅਗਰ ਕੋਈ ਸਮਾਂ ਆਵੇਗਾ, ਸਾਡਾ ਪਾਕਿਸਤਾਨ ਦੇ ਨਾਲ ਵਪਾਰ ਦਾ ਪ੍ਰੋਪਰ ਬਾਰਡਰ ਖੁੱਲਣਾ ਚਾਹੀਦਾ ਪੂਰਾ।
ਐ ਨਹੀਂ ਫਰਜ਼ੀ ਨਹੀਂ ਕਿ ਸਿਰਫ ਕਾਜੂ ਬਦਾਮ ਆਉਣ। ਸਾਡਾ ਜਿਹੜਾ ਪੁਰਾਣਾ ਇਹਨੂੰ ਸਿਲਕ ਰੂਟ ਕਹਿੰਦੇ ਸੀ, ਪਾਕਿਸਤਾਨ ਤੋਂ ਅਗਲੇ ਪਾਸੇ ਸੈਂਟਰਲ ਏਸ਼ੀਆ ਦੀ ਬਹੁਤ ਵੱਡੀ ਮਾਰਕੀਟ ਆ। ਈਰਾਨ, ਤੁਹਾਡਾ ਅਫਗਾਨਿਸਤਾਨ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਮੰਗੋਲੀਆ, ਰੂਸ ਤੱਕ ਇੰਨਾ ਵੱਡਾ ਰਕਬਾ ਪਿਆ, ਇੰਨੀ ਲੋੜ ਆ ਉਹਨਾਂ ਨੂੰ ਅਨਾਜ ਦੀ, ਤੇ ਅਨਾਜ ਸਾਡੇ ਕੋਲ ਵਾਧੂ ਆ। ਗੰਨਾ, ਕਣਕ, ਝੋਨਾ, ਜੋ ਤੁਸੀਂ ਆਲੂ, ਤੁਹਾਨੂੰ ਯਾਦ ਹੋਣਾ ਇੱਕ ਵਾਰੀ ਅੱਸੀ ਦੇ ਦਹਾਕੇ ਵਿੱਚ ਈਰਾਨ ਤੋਂ ਟਰੱਕ ਆਏ ਸੀ, ਏਅਰ ਕੰਡੀਸ਼ਨਡ ਆਲੂ ਲੈ ਕੇ ਗਏ ਸੀਗੇ। ਯਾਦ ਆ ਤੁਹਾਨੂੰ ਸਾਰਿਆਂ ਨੂੰ ਉਦੋਂ? ਮੈਂ ਤਾਂ ਛੋਟਾ ਸੀਗਾ ਉਸ ਵੇਲੇ। ਇਹ ਵਪਾਰ ਦਾ ਰੂਟ ਖੁੱਲੂਗਾ ਤੇ ਤਾਂ ਸਾਡੇ ਪੰਜਾਬ ਦੀ ਤਰੱਕੀ ਹੋਊਗੀ, ਕਿਉਂਕਿ ਆਪਾਂ ਦੇਸ਼ ਦੇ ਕੋਨੇ ਤੇ ਹੋਣ ਕਰਕੇ ਸਾਡੀ ਇੰਡਸਟਰੀ ਵੀ ਸਰਵਾਈਵ ਨਹੀਂ ਕਰ ਸਕਦੀ, ਅਸੀਂ ਨਹੀਂ ਕੰਪੀਟ ਕਰ ਸਕਦੇ ਜਿਨ੍ਹਾਂ ਸੂਬਿਆਂ ਦੇ ਕੋਲ ਬੰਦਰਗਾਹਾਂ ਨੇ ਤੇ ਉਹਨਾਂ ਕੋਲ ਮਾਰਕੀਟਸ ਨੇ। ਸਾਡੀ ਖੇਤੀ ਵੀ ਸਰਵਾਈਵ ਨਹੀਂ ਕਰ ਸਕਦੀ ਅਗਰ ਅਸੀਂ ਜਦ ਤੱਕ ਇਹ ਪਾਕਿਸਤਾਨ ਦੇ ਨਾਲ ਇਹ ਬਾਰਡਰ ਰੂਟ ਖੁੱਲ ਕੇ ਇੱਕ ਬਹੁਤ ਵੱਡੀ ਮਾਰਕੀਟ, ਕਿਉਂਕਿ ਜਿਹੜਾ ਜਿਹੜੇ ਦੇਸ਼ਾਂ ਦਾ ਨਾਮ ਲਿਆ, ਇਹ ਸਾਰਾ ਆਪਣਾ ਅਨਾਜ, ਖਾਣ ਪੀਣ ਦਾ ਸਮਾਨ ਜਾਂ ਅਫਰੀਕਾ ਤੋਂ ਮੰਗਵਾਉਂਦੇ ਨੇ ਤੇ ਜਾਂ ਲੈਟਿਨ ਅਮਰੀਕਾ, ਸਾਊਥ ਅਮਰੀਕਾ ਤੋਂ, ਬ੍ਰਾਜ਼ੀਲ, ਅਰਜਨਟੀਨਾ ਵਰਗੇ ਦੇਸ਼ਾਂ ਤੋਂ ਦੂਰੋਂ ਦਰਾਡਿਓਂ ਆਉਂਦਾ। ਤੇ ਸਾਡਾ ਤਾਂ ਲੈਂਡ ਰੂਟ ਹੈ, ਅਸੀਂ ਤਾਂ ਕਨੈਕਟਡ ਗੱਡੀਆਂ ਦੇ ਨਾਲ ਹੈਗੇ ਸਿੱਧਾ ਹੀ। ਸੋ ਇਹ ਸਾਰਾ ਜਿਹੜਾ ਹੈਗਾ ਵਾ ਕਰਨ ਵਾਸਤੇ ਆਪਾਂ ਸਭ ਕੁਝ ਇਹ ਕਰਨਾ ਵਾ। ਤੇ ਆ ਜੋ ਤੁਸੀਂ ਮੇਰੇ ਕੋਲ ਅੱਜ ਚੱਲ ਕੇ ਆਏ, ਤੁਹਾਡਾ ਮੈਂ ਇੱਕ ਵਾਰ ਫਿਰ ਬੜਾ ਮਸ਼ਕੂਰ ਹਾਂ, ਧੰਨਵਾਦ ਕਰਦਾ। ਆ ਮੁਆਵਜ਼ੇ ਵਾਲਾ ਵੀ ਆਪਾਂ ਕਰਦੇ ਪ੍ਰੋਗਰਾਮ ਉਲੀਕ ਕੇ ਇੱਕ ਦਿਨ ਡੀਸੀ ਕਪੂਰਥਲਾ ਦੇ ਮੂਹਰੇ ਚੱਲਦੇ ਆਂ ਤੇ ਆਪਾਂ ਆਪਣਾ ਅਸੀਂ ਅਧਿਕਾਰ ਮੰਗ ਰਹੇ ਹਾਂ, ਅਸੀਂ ਕੋਈ ਕਿਸੇ ਤੋਂ ਕੋਈ ਰਿਆਇਤ ਨਹੀਂ ਮੰਗ ਰਹੇ, ਕੋਈ ਅਸੀਂ ਕਿਸੇ ਤੋਂ ਅਸੀਂ ਕੋਈ ਕਿਸੇ ਤੋਂ ਭੀਖ ਮੰਗਣ ਵਾਲੇ ਬੰਦੇ ਨਹੀਂਗੇ ਪੰਜਾਬ ਦੇ ਲੋਕ। ਇਹ ਸਾਡਾ ਹੱਕ ਆ, ਇਹ ਸਾਡੀ ਸਟੇਟ ਆ। ਉਹ ਸਾਡਾ ਪੰਜਾਹ ਹਜ਼ਾਰ ਅਗਰ ਕਿੱਲੇ ਦਾ ਨੁਕਸਾਨ ਹੁੰਦਾ, ਚਲੋ ਗਵਰਨਮੈਂਟ ਮੈਂ ਮੰਨਦਾ ਕਿ ਸਾਰਾ ਨਹੀਂ ਭਰ ਸਕਦੀ, ਪਰ ਅਠਾਹਠ ਸੌ ਰੁਪਈਆ ਤਾਂ ਕੋਈ ਮੁੱਲ ਨਹੀਂ ਨਾ ਹੈਗਾ। ਉਹ ਤਾਂ ਮਜ਼ਾਕ ਹੈ ਕਿਸਮ ਦਾ। ਜਿਨ੍ਹਾਂ ਦੇ ਘਰ ਬਹਿ ਗਏ ਆ ਮੰਡ ਦੇ ਖੇਤਰ ਵਿੱਚ, ਆਪਣੇ ਪੁਲ ਠੀਕ ਕਰ ਰਹੇ ਨੇ ਜੀ, ਪਿੱਲਰ ਵਾਲਾ ਬਣਾ ਰਹੇ ਕਿ ਨਹੀਂ ਜਸਬੀਰ ਜੀ? ਹੁਣ ਉਹ ਮਿੱਟੀ ਵਾਲਾ ਪੁਲ ਬਣਾਤਾ ਜੀ, ਦੇਖੋ ਆਪ ਹੀ ਡਾਫ ਲਾਤੀ, ਡੱਕਾ ਲਾ ਦਿੱਤਾ ਦਰਿਆ ਦੇ ਵਿੱਚ। ਮੈਂ ਬਥੇਰਾ ਸਮਝਾਇਆ, ਲਿਖ ਕੇ ਭੇਜਿਆ ਹੋਇਆ National Way Highway Authority of India ਨੂੰ, ਮਿਨਿਸਟਰ ਸਾਹਿਬ ਨੂੰ। ਕੱਲੇ ਮਿਸਟਰ ਨਿਤਿਨ ਗਡਕਰੀ ਆ, ਇਹ ਭਾਰਤ ਦੇ ਮਿਨਿਸਟਰ ਨੇ ਜਿਹੜੇ ਸੜਕਾਂ ਦੇ, ਉਹ ਇੱਕੋ ਹੀ ਮਿਨਿਸਟਰ ਆ ਜਿਹੜਾ ਤੁਹਾਡੀ ਚਿੱਠੀ ਦਾ ਜਵਾਬ ਦਿੰਦਾ। ਮੈਂ ਚਿੱਠੀਆਂ ਮੇਰੇ ਕੋਲ ਲਿਖੀਆਂ ਹੋਈਆਂ, ਉਹਦਾ ਜਵਾਬ ਆਏ ਹੋਏ ਨੇ। ਔਰ ਮੈਂ ਕਹਿੰਦਾ ਜਿੱਥੋਂ ਜਿੱਥੋਂ ਦਰਿਆ ਦੇ ਉੱਤੋਂ ਨੈਸ਼ਨਲ ਹਾਈਵੇ ਨਵਾਂ ਲੰਘ ਰਿਹਾ ਜਿਹੜਾ ਦਿੱਲੀ ਕਟੜਾ, ਇਹਨੂੰ ਪਿੱਲਰਾਂ ਵਾਲੇ ਪੁੱਲ ਚਾਹੀਦੇ, ਜਿੱਥੇ ਜਿੱਥੇ ਦਰਿਆਵਾਂ ਜਾਂ ਜਿੱਥੇ ਸਾਡੀ ਆਹ ਆਉਂਦੀ ਆ ਵੇਈ ਆਉਂਦੀ ਸਾਡੀ ਆਪਣੇ ਹਲਕੇ ਦੇ ਵਿੱਚੋਂ। ਹਾਂ, ਉਹ ਰੋਕਣਾ ਵਾ, ਬਿਲਕੁਲ ਨਹੀਂ ਬਣਨ ਦਿਆਂਗੇ ਜਦ ਤੱਕ ਉਹ ਪਿੱਲਰਾਂ ਵਾਲੇ ਪੁਲ ਬਣਨਗੇ। ਮਿੱਟੀ ਵਾਲੇ ਪੁਲ ਅਸੀਂ ਦਰਿਆਵਾਂ ਦੇ ਵਿੱਚੋਂ ਦੀ ਨਹੀਂ ਕਰ ਰਹੇ, ਕਿਉਂਕਿ ਉਹ ਇੱਕ ਕਿਸਮ ਦਾ ਬਹੁਤ ਵੱਡੀ ਹੜ੍ਹਾਂ ਨੂੰ ਮਾਰਨ ਵਾਸਤੇ ਇੱਕ ਰੁਕਾਵਟ, ਇੱਕ ਦੀਵਾਰ ਬਣ ਜਾਂਦੀ ਦਰਿਆ ਦੇ ਵਿੱਚ ਅਗਰ ਪੁਲ ਮਿੱਟੀ ਵਾਲਾ ਬਣਾਉਣਗੇ। ਉਹ ਵੀ ਆਪਾਂ ਠੀਕ ਕਰਾਉਣਾ। ਸੋ ਕਾਫੀ ਗੱਲਾਂ ਹੋ ਗਈਆਂ, ਮੈਂ ਵੀ ਹੁਣ ਆਪਣੇ ਇਲਾਕੇ 'ਚ ਵੀ ਕਈ ਪਾਸੇ ਜਾਣਾ। ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਨਾਰੇ ਲਾਉਣਾ ਕਿਸਾਨੀ ਦੇ, ਮੈਂ ਲਾਉਣਾ ਤੁਹਾਡੇ ਨਾਲ, ਤੁਹਾਡੀ ਜਥੇਬੰਦੀ ਦੀ ਲਾਵਾਂਗੇ, ਸੰਯੁਕਤ ਕਿਸਾਨ ਮੋਰਚੇ ਦਾ ਲਾਵਾਂ, ਇਕੱਠੇ ਦਾ। ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ।